ਤੇ ਲੱਖਾ ਸਿਧਾਣਾ ਭਰਿਆ। ਇਹਨੂੰ ਮੈਨੂੰ ਐ ਦੱਸੀਂ ਵੀ ਜਦੋਂ ਫੋਨ ਆਇਆ ਨੰਬਰ ਇਧਰੋਂ ਲੱਗਦਾ ਹੈ ਨਹੀਂ ਨੰਬਰ ਇਹ। ਕੀ ਕਿਹਾ ਗਿਆ ਤੈਨੂੰ?
ਇਹਨਾਂ ਨੇ ਕਿਹਾ ਸੀ ਵੀ ਜੀ ਜੇ ਤੁਸੀਂ ਕਾਂਗਰਸ ਨੂੰ ਵੋਟ ਪਾਉਣੀ ਹੈ ਤੇ 1 ਨੱਪੋ, ਅਕਾਲੀ ਨੂੰ ਪਾਉਣੀ ਹੈ 2 ਨੱਪੋ, ਇਸ ਤਰ੍ਹਾਂ ਬੋਲ ਰਹੇ ਸੀ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪੰਜਾਬੀਓ ਤੁਹਾਨੂੰ ਪਤਾ ਕਿ ਮੈਂ ਪੰਜਾਬ ਦੀ ਯਾਤਰਾ ਦੇ ਉੱਤੇ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਦੇ ਹੇਠ ਤੁਰਿਆ ਹੋਇਆ। ਅਸੀਂ ਰੋਜ਼ ਪਿੰਡਾਂ ਜਾ ਰਹੇ ਹਾਂ, ਜਿੱਥੇ ਰਾਤ ਪੈਂਦੀ ਹੈ ਰੁਕਦੇ ਹਾਂ। ਜਿਹੜੀ ਨਵੀਂ ਗੱਲ ਸਾਹਮਣੇ ਆਈ ਹੈ, ਧਿਆਨ ਦਿਓ। ਜੇ ਮੈਂ ਵੈਸੇ ਹੀ ਪਿੰਡਾਂ 'ਚ ਪਹਿਲਾਂ ਇਹ ਗੱਲ ਬੋਲੀ ਆ, ਲੋਕਾਂ ਨੂੰ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਲਾਫ ਤਰ੍ਹਾਂ ਤਰ੍ਹਾਂ ਦੇ ਪ੍ਰਾਪੇਗੰਡੇ ਹੋਣਗੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਛੱਡੀਆਂ ਜਾਣਗੀਆਂ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਾਂ ਇਹ ਕਹਿਣ ਦੀ ਕੋਸ਼ਿਸ਼ ਵੀ ਫਲਾਨੀ ਧਿਰ ਨੇ ਛੱਡਤਾ, ਇਹ ਹਰਸਿਮਰਤ ਨੂੰ ਜਿਤਾਉਣ ਆ ਗਿਆ, ਇਹ ਗਾਹਾਂ ਜਾਂ ਭਗਵੰਤ ਦਾ ਛੱਡਿਆ ਹੋਇਆ ਹੈ, ਜਾਂ ਨੇ ਬਹੁਤ ਤਰ੍ਹਾਂ ਦੀਆਂ ਗੱਲਾਂ, ਇਹ ਕਿਸੇ ਤੋਂ ਪੈਸੇ ਲੈ ਕੇ ਖੜਾ ਹੋ ਗਿਆ, ਇਹ ਪੈਸੇ ਲੈ ਕੇ ਬਹਿ ਜੂ, ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣਗੀਆਂ। ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ, ਧਿਆਨ ਦਿਓ। ਆਹ ਦੇਖੋ, ਇਸ ਨੌਜਵਾਨ ਨੂੰ, ਕੀ ਨਾਮ ਵੀਰੇ ਤੇਰਾ?
ਹਰਮਨਦੀਪ Singh g.
ਇਹ ਹਰਮਨਦੀਪ ਸਿੰਘ ਹੈ, ਪਿੰਡ ਤੰਗਰਾਲੀ ਪਿੰਡ ਹੈ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦਾ ਪਿੰਡ ਹੈ।
ਤੰਗਰਾਲੀ।
ਇਹਨੂੰ ਤੜਕੇ ਫੋਨ ਆਇਆ ਆਹ ਨੰਬਰ ਤੋਂ 7948203945 ਤੇ ਟਰੂ ਕਾਲਰ ਦੇ ਉੱਤੇ ਭਰਿਆ ਹੋਇਆ ਲੱਖਾ ਸਿਧਾਣਾ। ਦੇਖੋ ਚਾਲਾਂ ਦੇ ਕਿਵੇਂ ਚੱਲ ਇਹ ਚੁੱਕੇ ਆ ਵੀ ਟਰੂ ਕਾਲਰ ਤੇ ਲੱਖਾ ਸਿਧਾਣਾ ਭਰਿਆ। ਇਹਨੂੰ ਮੈਨੂੰ ਐ ਦੱਸੀ ਵੀ ਜਦੋਂ ਫੋਨ ਆਇਆ ਨੰਬਰ ਇਧਰੋਂ ਲੱਗਦਾ ਹੈ ਨਹੀਂ ਨੰਬਰ ਇਹ। ਕੀ ਕਿਹਾ ਗਿਆ ਤੈਨੂੰ?
ਇਹਨਾਂ ਨੇ ਕਿਹਾ ਸੀ ਵੀ ਜੀ ਜੇ ਤੁਸੀਂ ਕਾਂਗਰਸ ਨੂੰ ਵੋਟ ਪਾਉਣੀ ਹੈ ਤੇ 1 ਨੱਪੋ, ਅਕਾਲੀ ਨੂੰ ਪਾਉਣੀ ਹੈ 2 ਨੱਪੋ, ਇਸ ਤਰ੍ਹਾਂ ਬੋਲ ਰਹੇ ਸੀ ਇਹ। ਜਦੋਂ ਚਾਰ ਤੇ ਇਹਨਾਂ ਨੇ ਚਾਰੇ ਪਾਰਟੀ ਦੇ ਨਾਮ ਲਏ ਤੇ ਉਸ ਤੋਂ ਬਾਅਦ ਆਟੋਮੈਟਿਕਲੀ ਕਾਲ ਕੱਟ ਹੋ ਗਈ।
ਅੱਛਾ, ਹੁਣ ਇਹ ਮੇਰਾ ਨਾਮ ਭਰਨ ਦਾ ਮਕਸਦ ਦੇਖੋ ਕੀ ਆ। ਟਰੂ ਕਾਲਰ ਦੇ ਉੱਤੇ ਇਹਨੇ ਟਰੂ ਕਾਲਰ ਨੇ ਚੱਕਿਆ, ਜਿਹੜਾ ਨਾਂ ਚੱਕਿਆ ਇਹਦੇ ਫੋਨ ਨੇ, ਉਹ ਲੱਖਾ ਸਿਧਾਣਾ ਚੱਕਿਆ। ਇਹ ਲੱਗਦਾ ਨਹੀਂ, ਲਾ ਕੇ ਵੀ ਅਸੀਂ ਦੇਖਦੇ ਆ, ਇਹ ਲੱਗ ਨਹੀਂ ਰਿਹਾ।
ਨਹੀਂ, ਬੈਕ ਨਹੀਂ ਲੱਗਦਾ ਹੁੰਦਾ ਬਈ ਮੈਨੂੰ ਲੱਗਦਾ।
ਲੱਗਦਾ ਹੀ ਨਹੀਂ ਜੀ ਬੈਕ ਇਹ।
ਹੈ?
ਇਹ ਬੈਕ ਨਹੀਂ ਲੱਗਦਾ ਹੁੰਦਾ ਕੰਪਿਊਟਰ ਵਾਲਾ ਵੀ ਜੀ ਮੈਨੂੰ ਲੱਗਦਾ।
The number you are calling is either switched off or not reachable at the moment.
ਜਾਂ ਬਿਜੀ, ਜਾਂ ਬਿਜੀ ਦੱਸੂ ਬਈ ਜੀ।
ਬਾਕੀ ਤੁਸੀਂ ਨੰਬਰ ਨੋਟ ਕਰ ਲਿਓ।
Please try
ਹਾਂ, ਸੋ ਇਹੋ ਜਿਹੀਆਂ ਚਾਲਾਂ ਤੋਂ ਮੇਰਾ ਵੀਰ ਬਚਿਓ। ਇਹ ਬੜਾ ਕੁਝ, ਕਿਉਂਕਿ ਸਾਰਾ ਕੁਝ ਇਹਨਾਂ ਦੇ ਹੱਥ 'ਚ ਆ ਬਾਈ, ਮੀਡੀਆ ਇਹਨਾਂ ਦੇ ਹੱਥ 'ਚ ਆ, ਜੋ ਮਰਜ਼ੀ ਪ੍ਰਚਾਰ ਕਰਾ ਦੇਣ। ਆ ਸਾਰਾ ਜਿਹੜਾ ਸਿਸਟਮ ਹੈ, ਜਿਵੇਂ ਮਰਜ਼ੀ ਚਲਾ ਦੇਣ ਇਹ, ਜੋ ਮਰਜ਼ੀ ਸ਼ੁਰਲੀ ਛੱਡ ਦੇਣ। ਮੈਂ ਕਿਹਨੂੰ ਕਿਹਨੂੰ ਸਪਸ਼ਟੀਕਰਨ ਦਿੰਦਾ ਫਿਰੂੰਗਾ? ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਭਰਾਵੋ, ਆਉਣ ਵਾਲੇ ਸਮੇਂ ਦੇ ਵਿੱਚ ਸੁਚੇਤ ਰਹੋ, ਚੁਕੰਨੇ ਰਹੋ। ਮੇਰੇ ਖਿਲਾਫ ਇਹ ਕੋਈ ਵੀ ਸ਼ੜਯੰਤਰ ਰਚ ਸਕਦੇ ਆ, ਕੋਈ ਵੀ ਕਹਾਣੀ ਮੇਰੇ ਖਿਲਾਫ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਸਕਦੇ ਆ। ਆਹ ਹੁਣ ਐਡੀ ਵੱਡੀ ਗੱਲ ਹੈ, ਇਸ ਨੌਜਵਾਨ ਨੇ ਫੋਨ ਸੁਣਿਆ, ਮੰਨ ਲਓ ਇਹਨੇ ਟਰੂ ਕਾਲਰ ਤੋਂ ਮੇਰਾ ਨਾਂ ਚੱਕਿਆ ਲੱਖਾ ਸਿਧਾਣਾ, ਇਹਨੂੰ ਜਾਂ ਹੋਰ ਜਿੰਨਿਆਂ ਨੂੰ ਫੋਨ ਜਾਊਗਾ, ਇਹ ਤਾਂ ਇਹੀ ਸੋਚਣਗੇ ਵੀ ਲੱਖੇ ਸਿਧਾਣੇ ਦਾ ਫੋਨ ਆਇਆ ਜਾਂ ਲੱਖੇ ਸਿਧਾਣੇ ਨਾਂ ਦੇ ਬੰਦੇ ਦਾ ਆਇਆ, ਵੀ ਉਹ ਪੁੱਛਦਾ ਫਿਰਦਾ ਵੀ ਕਿਹਨੂੰ ਵੋਟ ਪਾਓਗੇ। ਇਹਦਾ ਮਤਲਬ ਵੀ ਕਿਸੇ ਪਾਰਟੀ ਦੇ ਹੋ ਸਕਦਾ ਕੱਲ ਨੂੰ ਕੋਈ ਐ ਟਰੂ ਕਾਲਰ ਮੇਰੇ ਨਾਂ ਭਰਿਆ ਹੋਇਆ ਇਹ ਕਹਿ ਦੇਣ ਵੀ ਤੁਸੀਂ ਅਕਾਲੀਆਂ ਨੂੰ ਵੋਟ ਪਾ ਦਿਓ, ਤੁਸੀਂ ਕਾਂਗਰਸ ਨੂੰ ਵੋਟ ਪਾ ਦਿਓ, ਤੁਸੀਂ ਬੀਜੇਪੀ ਨੂੰ ਵੋਟ ਪਾ ਦਿਓ, ਤੁਸੀਂ ਝਾੜੂ ਨੂੰ ਵੋਟ ਪਾ ਦਿਓ, ਕੁਝ ਵੀ ਕਹਿ ਸਕਦੇ ਆ। ਸੋ ਮੇਰਾ ਵੀਰੇ ਸੁਚੇਤ ਰਹੋ, ਚੁਕੰਨੇ ਰਹੋ। ਤਾਂ ਤੁਹਾਨੂੰ ਇਹ ਕੁਦਰਤੀ ਮੈਂ ਇਸ ਪਿੰਡ ਆਇਆ ਸੀ ਅੱਜ, ਇਹ ਨੌਜਵਾਨ ਨੂੰ ਦੱਸਤਾ, ਕਹਿੰਦਾ ਬਾਈ ਮੈਨੂੰ ਤੇਰੇ ਆਹ ਨਾਂ ਵਾਲੇ ਤੋਂ ਫੋਨ ਆਇਆ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।